ਕਸ਼ਮੀਰ ਸਿੰਘ ਖੁੰਡਾ ਤੇ ਮੇਰੇ ਨਾਲ ਬੈਠੇ ਹੋਏ ਸਬੂਤ ਜਿਹੜੇ ਸਾਥੀ ਨਹੀਂ ਸਾਡੇ ਜਿਹੜਾ ਪਿੱਛੇ ਤੁਸੀਂ ਵੇਖ ਰਹੇ ਆ ਬੈਨਰ ਲੱਗਿਆ ਹੋਇਆ ਬਾ ਮਜਬੀ ਸਿੱਖ ਅਤੇ ਬਾਦਮੀਕ 12% ਰਾਖਵਾ ਕਰਨ ਪਚਾਓ ਮੋਰਚਾ ਰਜਿਸਟਰਡ ਪੰਜਾਬ ਸੋ ਉਹਦੇ ਮੈਂ ਪ੍ਰੈਜ਼ੀਡੈਂਟ ਦੇ ਹੋਂਦ ਦੇ ਨਾਤੇ ਆਪ ਜੀ ਨੂੰ ਜੀ ਆਇਆਂ ਆਖਦਾ ਸੋ ਅੱਜ ਦੀ ਜਿਹੜੀ ਸਾਡੀ ਪ੍ਰੈਸ ਵਾਰਤਾ ਹੈ ਇਹ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਅੱਜ ਦਾ ਜੋ ਦਿਨ ਹੈ ਅੱਜ 4 ਸਤੰਬਰ ਹੈ ਅੱਜ ਦੇ ਦਿਨ ਜਿਹੜਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇ ਹੜਾ ਸੀਗਾ ਉਸ ਨੂੰ ਮਨਾਇਆ ਜਾ ਰਿਹਾ ਪਹਿਲੀ ਤੋਂ ਉਸ ਦੀ ਵਧਾਈ ਹੈ ਦੂਸਰੀ ਕੱਲ ਬਾਬਾ ਜੀਵਨ ਸਿੰਘ ਜੀ ਦਾ ਪਿਸ਼ਕਾਸ਼ ਉਤਸਵ ਹੈ 5 ਸਤੰਬਰ ਨੂੰ ਉਸ ਦੀ ਵਧਾਈ ਹੈ ਤੋਂ ਤੀਸਰੀ ਜਿਹੜੀ ਵਧਾਈ ਹੈ ਉਹ ਮੈਂ ਤੁਹਾਨੂੰ ਇਹ ਦੇ ਰਿਹਾ ਹਾਂ ਕਿ ਜਿਹੜਾ ਪਿੱਛੇ ਬੈਨਰ ਲੱਗਿਆ ਹੋਇਆ 12% ਦਾ ਆਰਥਵਾ ਕਰਨ ਇਹ ਹੈਗਾ ਵਰਗੀਕਰਨ ਦੇ ਨਾਲ ਸਬੰਧਤ ਜੋ ਭਾਰਤ ਦੇ ਵਿੱਚ ਜਿੰਨੀਆਂ ਅਨੁਸੂਚਿਤ ਜਾਤੀਆਂ ਨੇ ਤੇ ਜਨ ਜਾਤੀਆਂ ਅਨੁਸੂਚਿਤ ਜਾਤੀਆਂ ਤੇ ਜਨ ਜਾਤੀਆਂ ਦੇ ਵਿੱਚ ਇੱਕ ਸਬ ਕਲਾਸੀਫਿਕੇਸ਼ਨ ਦਾ ਭਾਰਤ ਦੀ ਸੁਪਰੀਮ ਕੋਰਟ ਦੇ 7 ਮੈਂਬਰੀ ਸੰਵਿਧਾਨਕ ਬੈਂਚ ਵੱਲੋਂ ਜਿਸ ਨੂੰ ਹੈਡ ਕਰ ਰਹੇ ਸੀਗੇ ਸ਼੍ਰੀ ਡੀ.ਵਾਈ ਚੰਦਰ ਚੋੜਜੀ ਉਹਨਾਂ ਵੱਲੋਂ 1 ਅਗਸਤ 2024 ਨੂੰ ਇੱਕ ਫੈਸਲਾ ਜਿਹੜਾ ਕੀਤਾ ਗਿਆ ਜਿਹੜਾ ਕੇਸ तकरीबन 20 ਸਾਲ ਤੋਂ ਕੋਰਟਾਂ ਦੇ ਵਿੱਚ ਚੱਲ ਰਿਹਾ ਸੀ ਸੋ ਉਸ ਕੇ ਜਿਹੜਾ ਕੇਸ ਦਾ ਜਿਹੜਾ ਸਬੰਧ ਸੀਗਾ ਪੰਜਾਬ ਦੇ ਨਾਲ ਸਿੱਧਾ ਸਬੰਧਤ ਸੀਗਾ ਦਵਿੰਦਰ ਸਿੰਘ ਅਤੇ ਹੋਰ ਵਰਸਸ ਸਟੇਟ ਆਫ ਪੰਜਾਬ ਤੇ ਇਹ ਜਿਹੜਾ ਕੇਸ ਸੀਗਾ ਪੰਜਾਬ ਦੇ ਬਾਰਮਿਕ ਤੇ ਮਜਬੀ ਸਿੱਖ ਭਾਈਚਾਰੇ ਨਾਲ ਸੰਬੰਧਤ ਸੀਗਾ ਜਿਹੜੀ ਪੰਜਾਬ ਦੇ ਬਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ 1975 ਤੋਂ ਰਾਖਵਾ ਕਰਨ ਬੜਿਆ ਹੋਇਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਉਹਦਾ ਜਿਹੜਾ 2006 ਦੇ ਵਿੱਚ ਐਕਟ ਬਣ ਗਿਆ ਸੀਗਾ ਸੋ ਉਸ ਐਕਟ ਨੂੰ ਚੈਲੰਜ ਕੀਤਾ ਗਿਆ ਸੀਗਾ ਸਪੈਸ਼ਲ ਪ੍ਰੋਵੀਜ਼ਨ ਨੂੰ ਜਿਹਨੂੰ ਹਾਈ ਕੋਰਟ ਨੇ ਜਿਹੜਾ ਅਣ ਕਨਸਟੀਟਿਊਸ਼ਨਲ ਕਹਿ ਦਿੰਦਾ ਸੀਗਾ ਪਰ ਸੁਪਰੀਮ ਕੋਰਟ ਆਫ ਇੰਡੀਆ ਨੇ ਇਸ ਨੂੰ 1 ਅਗਸਤ 2022 ਨੂੰ ਸੰਵਿਧਾਨਕ ਰੂਪ ਦੇ ਵਿੱਚ ਠੀਕ ਠਹਿਰਾਉਂਦੇ ਪਰ ਇਸ ਤੇ ਆਪਣੀ ਮੋਹਰ ਲਾਈ ਆ ਸੋ ਉਸ ਫੈਸਲੇ ਨੂੰ ਆਉਣ ਤੋਂ ਬਾਅਦ ਸਮੁੱਚੇ ਭਾਰਤ ਦੀ ਜਿਹੜੀ ਰਾਜਨੀਤੀ ਹੈ ਉਹ ਬਹੁਤ ਕਹਿ ਲਓ ਕਿ ਗਰਮਾ ਗਈ ਹੈ ਜਿਹਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਤੇ ਇਹ ਨੇ ਜਿਹੜੀਆਂ ਬਿਲਕੁਲ ਚੁੱਪ ਸਾਦੀ ਬੈਠੀਆਂ ਨੇ ਕੁਝ ਪਾਰਟੀਆਂ ਜਿਹੜੀਆਂ ਨੇ ਸਿੱਧੇ ਹੀ ਤੌਰ ਤੇ ਇਹਦਾ ਵਿਰੋਧ ਕਰ ਰਹੇ ਨੇ ਸੋ ਜਿਹੜੀਆਂ ਵਿਰੋਧ ਕਰਨ ਵਾਲੀਆਂ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਜਿਵੇਂ ਬਹੁਜਨ ਸਮਾਰਟ ਪਾਰਟੀ ਦੀ ਜਿਹੜੀ ਹੈ ਪ੍ਰਧਾਨ ਨੇ ਕੁਮਾਰੀ ਮਾਇਆਵਤੀ ਜੀ ਨੇ ਉਹਤਾਂ ਦੇ ਨਾਲ ਜਿਹੜੀਆਂ ਹੋਰ ਕਈ ਜੁੜੀਆਂ ਪਾਰਟੀਆਂ ਨੇ ਸੋ ਉਹਨਾਂ ਪਾਰਟੀਆਂ ਨੇ ਜਿਹੜੇ ਇੱਥੋਂ ਤੱਕ ਵਿਰੋਧ ਕਰ ਦਿੱਤਾ ਕਿ ਕੁਝ ਅਖਬਾਰਾਂ ਦੀ ਇਹ ਗੱਲ ਕੱਟੇ ਹੀ ਨਹੀਂ ਉਹਨਾਂ ਦੇ ਵਿੱਚ ਇਹ ਗੱਲ ਇਹ ਆਈ ਹੈ ਕਿ ਜਿਹੜੇ ਲੋਕ ਸਬਕਰਾਸੀ ਵੋਕੇਸ਼ਨ ਦੇ ਹੱਕ ਵਿੱਚ ਨੇ ਉਹ ਲੋਕ ਪਾਰਟੀ ਛੱਡ ਕੇ ਚਲੇ ਜਾਂਦੇ ਆ। ਇਹੋ ਜਿਹੜੀ ਗੱਲ ਕੀਤੀ ਗਈ ਹੈ ਸੋ ਜਿਹੜੇ ਲੋਕ ਵਿਰੋਧਚ ਨੇ ਭਾਵ ਸਬ ਕਲਾਸੀਫਿਕੇਸ਼ਨ ਦੇ ਵਿਰੋਧਚ ਨੇ ਉਹ ਇਹ ਕਹਿ ਰਹੇ ਨੇ ਵੀ ਜਿਹੜੇ ਇਸ ਦੇ ਹੱਕ ਵਿੱਚ ਹਨ ਸੋ ਸਬ ਕਲਾਸੀਫਿਕੇਸ਼ਨ ਦਾ ਸਬੰਧ ਹੈ ਕਿ ਪੰਜਾਬ ਦੇ ਸਮੇਤ ਸਮੂਹ ਦੇਸ਼ ਦੇ ਵਿੱਚ ਜਿੰਨੀਆਂ ਹੈਗੀਆਂ ਅਨੁਸੂਚਿਤ ਜਾਤੀਆਂ ਤੇ ਅਨੁਸੂਚਿਤ ਜਨ ਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਲੋਕ ਨੇ ਭਾਵ ਕਿ ਉਹਨਾਂ ਨੂੰ ਜਿਹੜੀ ਪ੍ਰਾਪਰ ਰਿਪਰੈਜ਼ੈਂਟੇਸ਼ਨ ਵਿਦਨ ਸਰਵਿਸ ਵਿੱਚ ਨਹੀਂ ਮਿਲੀ ਸੋ ਉਹ ਸਰ ਜਿਹੜੀ ਬਿਤੇ ਨਾ ਪ੍ਰੋਪਰ ਜਿਹੜੀ ਪ੍ਰੈਜੈਂਟੇਸ਼ਨ ਨਾ ਮਿਲ ਕਰਕੇ ਉਹਨਾਂ ਦੀ ਸਰਵਿਸ ਜੇ ਦੇ ਵਿੱਚ ਗਿਰਤੀ ਬਹੁਤ ਘਟ ਹੈ ਸੋ ਇਸੇ ਦੇ ਮੈਂ ਇੱਕ ਉਦਾਹਰਣ ਦਿੰਦਾ ਕਿ ਅਸੀਂ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਇੱਕ ਜਿਹੜੀ ਹੈ ਆ ਆਰਟੀਆਈ ਰਾਹੀਂ ਇੱਕ ਇਨਫੋਰਮੇਸ਼ਨ ਮੰਗੀ ਗਈ ਪੰਜਾਬ ਸਰਕਾਰ ਤੋਂ ਉਹਦੇ ਵਿੱਚ 22 ਵਿਭਾਗਾਂ ਜਾਂ ਕਹਿੰਦੇ ਦਫ਼ਤਰਾਂ ਨੇ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਉਹਦੇ ਵਿੱਚ ਜਿਹੜੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਵੀ ਸਬਮਿਟ ਕਰਵਾਈ ਆ 70.99% ਜਿਹੜੇ ਬਾਲਮੀਕ ਮਜਬੂਤ ਸਿੱਖ ਜਿਹੜੇ ਸਰਵਿਸ ਦੇ ਵਿੱਚ ਨੇ ਤੇ 99.11% ਜਿਹੜੇ ਆਧਰਮੀ ਅਤੇ ਹੋ ਇਹ ਤਾਂ ਭਾਵੇਂ ਕਿ 1975 ਤੋਂ ਸਾਨੂੰ ਜਿਹੜੀ ਰਿਜ਼ਰਵੇਸ਼ਨ ਬਣੀ ਸੀਗੀ ਉਹ 50% ਤੇ 23 ਤੱਕ ਹੋਣੀ ਚਾਹੀਦੀ ਉਹ 50% ਤੱਕ ਕੀ ਰਿਹਾ ਵੀ ਅਭੀ ਉਹਦੇ ਵਿੱਚ ਵੀ ਸਾਨੂੰ ਜਿਹੜਾ ਕਹਿ ਲਈ 40% ਅਜੇ ਤੱਕ ਸਾਨੂੰ ਹਿੱਸਾ ਨਹੀਂ ਮਿਲ ਸਕਿਆ ਭਾਵੇਂ ਕਿ ਇਹ ਰਾਖਵਾਕਰਨ ਲਾਗੂ ਹੋਏ ਨੂੰ 50 ਸਾਲ ਬੀਤ ਗਏ ਨੇ ਜਿਹੜੀ ਇਹਦੇ ਵਿੱਚ ਸਾਨੂੰ ਕਮੀ ਨਜ਼ਰ ਇਹ ਆਈ ਆ ਕਿ ਜੇਕਰ 1975 ਤੋਂ ਹੀ ਸਾਨੂੰ ਸਾਡੇ ਭਾਈਚਾਰੇ ਨੂੰ ਬਾਰਮਿਕ ਮੱਧਵੀ ਸਿੱਖ ਭਾਈਚਾਰੇ ਨੂੰ ਪੰਜਾਬ ਦੇ ਵਿੱਚ ਐਜੂਕੇਸ਼ਨ ਦੇ ਵਿੱਚ ਦਾਖਲਿਆ ਸਮੇਂ ਰਾਖਵਾ ਕਰਨ ਬੜਿਆ ਹੁੰਦਾ ਤਾਂ ਮੇਰਾ ਖਿਆਲ ਵੀ ਇਹ ਜਿਹੜਾ ਪਛੜਾਪਨ ਸੀਗਾ ਇਹ ਜਿਹੜਾ ਕਾफी ਹੱਦ ਤੱਕ ਦੂਰ ਹੋ ਸਕਦਾ ਪਰ ਇਹ ਦੂਰ ਨਹੀਂ ਹੋ ਪਾਇਆ ਯੋ ਕਿ 1975 ਦੇ ਵਿੱਚ ਜਦੋਂ ਇੱਕ ਲੈਟਰ ਇਸ਼ੂ ਹੋਈ ਸੀਗੀ ਉਹਦੇ ਠੀਕ 4 ਮਹੀਨੇ ਬਾਅਦ ਇੱਕ ਹੋਰ ਇੱਕ ਲੈਟਰ ਜਿਹੜੀ ਇਸ਼ੂ ਹੋ ਗਈ ਜਿਹਦੇ ਵਿੱਚ ਭਲਾਈ ਮਹਿਕਮੇ ਨੇ ਇਹ ਕਹਿ ਦਿੱਤਾ ਕਿ ਇਹ ਜਿਹੜਾ ਰਾਖਵਾ ਕਰਨਾ ਇਹ ਸਿਰਫ ਤੇ ਸਿਰਫ ਡਾਇਰੈਕਟ ਰਿਕਰੂਟਮੈਂਟ ਵੇਲੇ ਹੀ ਹੋਵੇਗਾ ਜਿਹਦਾ ਮਤਲਬ ਇਹ ਹੋ ਗਿਆ ਕਿ ਬਾਕੀ ਖਰ ਤਾਂ ਜਿੱਥੇ-ਜਿੱਥੇ ਰਾਖਵਾ ਕਰਨ ਬਣਨਾ ਚਾਹੀਦਾ ਸੀਗਾ ਭਾਵੇਂ ਉਹ ਪ੍ਰੋਮੋਸ਼ਨਾਂ 'ਚ ਹੀ ਸੀਗਾ ਭਾਵੇਂ ਉਹ ਵਿਦਿਅਕ ਅਦਾਰਿਆਂ 'ਚ ਹੀ ਸੀਗਾ ਭਾਵੇਂ ਜਦੋਂ ਕੋਈ ਪਲਾਟ ਜਿਹੜੇ ਆ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਕੱਟੇ ਜਾਂਦੇ ਆ ਭਾਵੇਂ ਵੱਖ-ਵੱਖ ਸਭ ਪ੍ਰਾਂਨ ਨੇ ਸਕੀਮਾ ਨੇ ਉਹਦੇ ਵਿੱਚ ਦਿੱਤਾ ਜਾਣਾ ਚਾਹੀਦਾ ਸੀ। ਇਹੀ ਕਾਰਨ ਆ ਕਿ ਇਹਨਾਂ ਦਾ ਵਿਦਿਅਕ, ਆਰਥਿਕ, ਇਹਨਾਂ ਦਾ ਐਜੂਕੇਸ਼ਨਲ ਉਹ ਜਿਹੜਾ ਸਾਰਾ ਜਿਹੜਾ ਪੰਨਾ ਇਹ ਉਹ ਬਹੁਤ ਅਜੇ ਵੀ ਕਿਤੇ ਬਹੁਤ ਪਿੱਛੇ ਨੇ। ਸੋ ਇਹਦੇ ਵਾਸਤੇ ਇੱਕ ਤੇ ਅਸੀਂ ਜਿਹੜੀ ਆ ਇਹ ਜਿਹੜੀ ਮੰਗ ਕੀਤੀ ਸੀ ਜਿਹੜੀ ਪੰਜਾਬ ਸਰਕਾਰ ਤੋਂ ਕਿ ਮੁੱਖ ਮੰਤਰੀ ਸਾਹਿਬ ਤੋਂ ਅਸੀਂ ਮੰਗ ਕੀਤੀ ਕਿ ਸਾਨੂੰ ਪੈਨਲ ਮੀਟਿੰਗ ਦਿੱਤੀ ਜਾਵੇ ਕਿਉਂਕਿ ਇਹ ਫੈਸਲਾ ਜਿਹੜਾ ਆ ਗਿਆ ਤੇ ਸਾਡਾ ਜਿਹੜਾ ਭਾਈਚਾਰਾ ਭਾਵੇਂ ਕੇ ਇਹਨੂੰ ਜਿਹੜਾ 12% ਰਾਖਵਾ ਕਰਨ ਡਾਇਰੈਕਟ ਰਿਕਰੂਟਮੈਂਟ ਦੇ ਵਿੱਚ ਹੈ ਪਰ ਇਸ ਨੂੰ ਜਿਹੜਾ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਜਾਣਾ ਤੇ ਬਾਕੀ ਜਿਹੜੇ ਮਹਿਕਮੇ ਕਿੱਥੇ ਜਿੱਥੇ ਵੀ ਇਹਦੀ ਲੋੜ ਹੈ ਜਿੱਥੇ ਜਿੱਥੇ ਵੀ ਰਾਖਵਾ ਕਰਨ ਲਾਗੂ ਹੁੰਦਾ ਉਹਨਾਂ ਸੂਚੇ ਜਾਂਦੀਆਂ ਨੇ ਬਲਦਾ ਉੱਥੇ ਵੀ ਲਾਗੂ ਕੀਤਾ ਜਾਣਾ ਲੋਧ ਕਰ ਰਹੇ ਉਹਨਾਂ ਨੂੰ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਇਸ ਦੇ ਵਿਰੋਧ ਕਰ ਰਹੇ ਨੇ ਕਿ ਜੇ ਮੈਂ ਫਿਰ ਮੈਂ ਤੁਹਾਡੀ ਕੁਮਾਰੀ ਮਾਇਆਵਤੀ ਜਿੱਦੀ ਗੱਲ ਕੀਤੀ ਹੈ ਉਹ ਇੱਕ ਵਿਸ਼ੇਸ਼ ਜਾਤੀ ਨੂੰ ਰਿਪ੍ਰেজੈਂਟ ਕਰ ਦੇਣਾ ਜਿਹੜਾ ਆਉਂਦੇ ਨੇ ਜਦੋਂ ਕੋਈ ਗੱਲ ਤਾਂ ਇਹ ਕਹਿੰਦੇ ਵੀ ਅਸੀਂ ਬਹੁਜਨ ਸਮਾਜ પાર્ટી ਨੂੰ ਜਾਂ ਬਹੁਜਨ ਲੋਕਾਂ ਨੂੰ ਅਪਰ ਰਿਪ੍ਰেজੈਂਟ ਕਰਦੇ ਪਰ ਜਦੋਂ ਬਹੁਜਨ ਦੇ ਵਿੱਚੋਂ ਜਿਹੜਾ ਬਹੁਤ ਪਿਛੜਾ ਵਰਗ ਰਹਿ ਗਿਆ ਬਹੁਤ ਪਿੱਛੇ ਲੋਕ ਰਹਿ ਗਏ ਨੇ ਉਹਨਾਂ ਨੂੰ ਸੁਪਰੀਮ ਕੋਰਟ ਆਫ ਇੰਡੀਆ ਨੇ ਅਕੋਰਡਿੰਗ ਟੂ ਕਨਸਟੀਟਿਊਸ਼ਨ ਦੇ ਇਹਨਾਂ ਨੂੰ ਹੱਕ ਦਿੱਤਾ ਤੇ ਮੇਰਾ ਖਿਆਲ ਵੀ ਸਾਨੂੰ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਜੋ ਬਾਬਾ ਸਾਹਿਬ ਡਾਕਟਰ ਭੀਮਰਾ ਅੰਬੇਡਕਰ ਨੇ ਲਿਖਿਆ ਸੀਗਾ ਉਹਦੀ ਗੱਲ ਸਾਨੂੰ ਜਿਹੜੀ ਆ ਮੰਨ ਮੈਨੂੰ ਮੰਨ ਲੈਣੀ ਚਾਹੀਦੀ ਸੀ ਕਿ ਕਿਉਂਕਿ ਕੁਮਾਰੀ ਮਾਇਆਬਤੀ ਜੀ ਵੀ ਤਾਂ ਹੀ ਚਾਰ ਵਾਰੀ ਮੁੱਖ ਮੰਤਰੀ ਬਣ ਗਏ ਸੀਗੇ ਜੇਕਰ ਡਾਕਟਰ ਬੀਰ ਅੰਬੇਡਕਰ ਨੇ ਉਹ ਜਿਹੜਾ ਸੰਵਿਧਾਨ ਲਿਖਿਆ ਸੀਗਾ ਸੋ ਉਹ ਇੱਕ ਸੁਭਿਸ਼ੇਸ਼ ਜਾਤੀ ਵਜੋਂ ਅਸੀਂ ਆਪਣੇ ਉਭਾਰਨ ਦੇ ਨਾਲੋਂ ਕੁਮਾਰੀ ਮਾਇਆਬਤੀ ਜੀ ਨੂੰ ਚਾਹੀਦਾ ਸੀਗਾ ਕਿ ਸਮੁੱਚੇ ਇਹੜੇ ਲੋਕ ਨੇ ਸਮੁੱਚੇ ਜਿਹੜੇ ਲੋਕ ਸ਼ੈਡਿਊਲਡ ਕਾਸਟਾਂ ਦੇ ਵਿੱਚੋਂ ਅਨਸੂਚਿਤ ਜਨਜਾਤੀਆਂ ਦੇ ਵਿੱਚੋਂ ਪਿੱਛੇ ਰਹਿ ਗਏ ਜੇ ਉਹਨਾਂ ਨੂੰ ਵਿਸ਼ੇਸ਼ ਅੱਗੇ ਆਉਣ ਦਾ ਮੌਕਾ ਮਿਲਦਾ ਤੇ ਉਹਦਾ ਸਵਾਗਤ ਕਰਨਾ ਬਣਦਾ ਸੀ ਜਿਆਦਾ ਤੇ ਕਿਹਦੇ ਵਾਰਮਿਕ ਕਿਸ ਨਾਲ ਜ਼ਰਾ ਫੈਦਰਾ ਜਿਹੜਾ ਹੱਕ ਦੇ ਵਿੱਚ ਸੁਣਾਇਆ ਗਿਆ ਜਿਆਦਾਤਰ ਨਹੀਂ ਪੂਰੇ ਭਾਰਤ ਦੇ ਵਿੱਚ ਜਿਵੇਂ ਤੁਸੀਂ ਗਾਜੀਆਬਗ ਦੇ ਵਿੱਚ ਵੇਖਿਆ ਰਾਵਣ ਦੀ ਸੈਨਾ ਨੇ ਉਹਨਾਂ ਨੇ ਜਿਹੜੇ ਸਾਡੇ ਵਾਰਮਿਕ ਭਾਈਚਾਰੇ ਦੇ ਲੋਕ ਸੀਗੇ ਆਪਣੀਆਂ ਮੰਗਾ ਲੈ ਕੇ ਗਏ ਤੇ ਉਹਨਾਂ ਨੇ ਉਹਨਾਂ ਨਾਲ ਲਾਠੀਆਂ ਨਾਲ ਸਵਾਗਤ ਕੀਤਾ ਚਾਰ ਬੰਦੇ ਸਾਡੇ ਉੱਤੇ ਜ਼ਖਮੀ ਕਰ ਦਿੱਤੇ ਸੋ ਇਹ ਜਿਹੜੀਆਂ ਗੱਲਾਂ ਨੇ ਇਹਨਾਂ ਵਿੱਚੋਂ ਅਸੀਂ ਆਪਣੇ ਭਾਈਚਾਰੇ ਨੂੰ ਵਾਰਮਿਕ ਮਜਬੀ ਸਿੱਖ ਭਾਈਚਾਰੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਭਾਈ ਜਿਵੇਂ ਤੁਸੀਂ ਬਾਕੀ ਉਹਨਾਂ ਲੋਕਾਂ ਤੋਂ ਬੇਇਜਤ ਹੋ ਰਹੇ ਜੇ ਉੱਥੇ ਤੁਹਾਡਾ ਅਪਮਾਨ ਹੋ ਰਿਹਾ ਤੇ ਜੇ ਤੁਹਾਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਇਹ ਪਾਰਟੀ ਦੇ ਵਿੱਚੋਂ ਜਾ ਸਕਦੇ ਜੇ ਤਾਂ ਫਿਰ ਭਾਈ ਸਾਡਾ ਲੋਕ ਹਾਸ਼ਿਆਦਾਰ ਬਣਿਆ ਹੋਇਆ ਅਸੀਂ ਤੇ ਇਹਦੇ ਵਿੱਚ ਇੱਕ ਵਧੀਆ ਪ੍ਰੈਸ਼ਰ ਗਰੁੱਪ ਉਸਟਰੋਂਗ ਪ੍ਰੈਸ਼ਰ ਗਰੁੱਪ ਜਿਹੜਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਇਹਦੇ ਵਿੱਚ ਆਓ ਇੱਕ ਵਧੀਆ ਜਿਹੜਾ ਆਪਾਂ ਪ੍ਰੈਸ਼ਰ ਗਰੁੱਪ ਕ੍ਰੀਏਟ ਕਰੀਏ ਇੱਕ ਵਧੀਆ ਪ੍ਰੈਸ਼ਰ ਗਰੁੱਪ ਕ੍ਰੀਏਟ ਕਰਕੇ ਅਸੀਂ ਇੱਕ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਭਾਰਤ ਦੇ ਵਿੱਚ ਅਸੀਂ ਉਹਨਾਂ ਲੋਕਾਂ ਵਾਸਤੇ ਕੰਮ ਕਰੀਏ ਜਿਹੜੇ ਅੱਜ ਤੱਕ ਸ਼ੈਡਿਊਲਡ ਕਾਸਟ ਤੇ ਸ਼ੈਡਿਊਲਡ ਅਨ ਜਿਹੜੀ ਹੈ ਕਹੋ ਕਿ ਜਨਜਾਤੀਆਂ ਉਹਨਾਂ ਦੇ ਵਿੱਚੋਂ ਪਿਛੇ ਰਹਿ ਗਏ ਤਾਂ ਉਹਨਾਂ ਦੇ ਵਿੱਚੋਂ ਕੰਮ ਕਰੀਏ ਕਿਉਂਕਿ ਇਸ ਕਿਹੜਾ ਫੈਸਲਾ ਇਹ ਇਹਦੇ ਵਿੱਚ ਇਸ ਵੇਲੇ ਸੁਪੁੱਚਾ ਭਾਰਤ ਕਰਮਾਇਆ ਹੋਇਆ ਜਿਵੇਂ ਆਂਧਰਾ ਪ੍ਰਦੇਸ਼ ਆ ਕਰਨਾਟਕ ਆ ਤੇਲੰਗਾਨਾ ਫਿਰ ਰਾਜਸਥਾਨ ਦਿੱਲੀ ਹੈ ਮਹਾਰਾਸ਼ਟਰ ਹੈ ਕਰਨਾਟਕ ਹੈ ਆਂਧਰਾ ਜਿਹੜਾ ਤਾਂ ਆਮ ਲੱਡੂ ਹੋਰ ਕਈ ਸਟੇਟਾਂ ਨੇ ਜਿਹਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਤੇ ਬਹੁਤ ਗਰੂਸ ਪ੍ਰਦਰਸ਼ਨ ਹੋ ਰਹੇ ਨੇ ਤੇ ਕਈ ਸਰਕਾਰਾਂ ਨੇ ਵੀ ਇਸ ਦਾ ਜਿਹੜਾ ਜਿਹੜਾ ਇਸ ਦਾ ਜੀਆ ਇਸ ਨੂੰ ਕਿਹਾ ਸੋ ਅਸੀਂ ਭਾਰਤ ਸਰਕਾਰ ਰਈ ਮੀਡੀਆ ਰਈ ਆਪਜੀ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਰਾਖਵਾ ਕਰਨ ਹੈ ਜਿਹੜਾ ਉਪਵਰਗੀ ਕਰਨ ਹੈ ਵਿਦਨ ਸ਼ੈਡਿਊਲਡ ਕਾਸਟ ਜਾਂ ਜਨ ਜਾਤੀਆਂ ਦੇ ਵਿੱਚ ਉਹਨੂੰ ਜਿਹੜਾ ਪੂਰੇ ਭਾਰਤ ਵਿੱਚ ਲਾਗੂ ਕਰਕੇ ਇਹਨੂੰ ਨੌਵੀਂ ਸੋ ਜਿਹੜੀ ਸੂਚੀ ਹੈ ਸੰਵਿਧਾਨ ਦੀ ਉਹਦੇ ਵਿੱਚ ਲਾਗੂ ਜਿਹੜਾ ਕਰਨਾ ਚਾਹੀਦਾ ਇਹ ਸਾਡੀ ਜਿਹੜੀ ਆ ਬੇਨਤੀ ਆ ਭਾਰਤ ਸਰਕਾਰ ਨੂੰ ਤੇ ਦੂਸਰੀ ਬੇਨਤੀ ਆ ਜਿਹੜੀ ਸਾਡੀ ਪੰਜਾਬ ਸਰਕਾਰ ਨੂੰ ਵੀ ਸਾਨੂੰ ਜਿਹੜੀ ਮੀਟਿੰਗ ਦਿੱਤੀ ਜਾਵੇ ਤਾਂ ਕਿ ਅਸੀਂ ਜਿਹੜੇ ਆਪਣੇ ਮੁੱਦੇ ਆ ਐਜੂਕੇਸ਼ਨ ਦੇ ਵਿੱਚ ਲਾਗੂ ਕਰਵਾਉਣ ਲਈ ਸਾਡੇ ਹੋਰ ਸਮਾਜਿਕ ਜਿਹੜੇ ਆ ਮੁੱਦੇ ਨੇ ਆਰਥਿਕ ਮੁੱਦੇ ਨੇ ਉਹਨਾਂ ਨੂੰ ਧਾਰਮਿਕ ਮੁੱਦੇ ਨੇ ਉਹਨਾਂ ਨੂੰ ਲਾਗੂ ਕਰਵਾਉਣ ਦੀ ਜਿਹੜੀ ਬੇਨਤੀ ਕਰੀਏ ਜਿਹੜੀ 30 ਜਿਹੜੀ ਬੇਨਤੀ ਆਪਾਂ ਇਹ ਕਰਨੀ ਹੈ ਕਿ ਵੇਖੋ ਇਹ ਜਿਹੜਾ ਐਕਟ ਹੈ ਜਿਹੜਾ ਇਹ 500 ਤੇ 65 ਪੇਜ ਦਾ ਇੱਕ ਨਾ ਫੈਸਲਾ ਹੈ ਉਸ ਫੈਸਲੇ ਦੇ ਵਿੱਚ ਗੱਲ ਕੀ ਹੋ ਰਹੀ ਆ ਵੀ ਕੁਝ ਜਿਹੜੇ ਸਾਥੀ ਨੇ ਉਹ ਫੈਸਲੇ ਨੂੰ ਪਤਾ ਨਹੀਂ ਉਹਨਾਂ ਦੇ ਵੇਖਿਆ ਨਹੀਂ ਧਿਆਨ ਦੇ ਨਾਲ ਜਾਂ ਵਾਚਿਆ ਨਹੀਂ ਉਹ ਇਹ ਗੱਲ ਇਹ ਕਹਿ ਰਹੇ ਨੇ ਇਸ ਤਰ੍ਹਾਂ ਕਰ ਰਹੇ ਕਿ ਸ਼ਾਇਦ ਇਹਨੂੰ ਐਜੂਕੇਸ਼ਨ ਦੇ ਵਿੱਚ ਵੀ ਲਾਗੂ ਕੀਤਾ ਗਿਆ ਜਾਂ ਪ੍ਰਮੋਸ਼ਨਾਂ ਦੇ ਵਿੱਚ ਵੀ ਲਾਗੂ ਕੀਤਾ ਗਿਆ ਜਦੋਂ ਕਿ ਉਸ ਫੈਸਲੇ ਦੇ ਵਿੱਚ 565 ਪੇਜ ਦਾ ਜਿਹੜਾ ਫੈਸਲਾ ਉਹਦੇ ਵਿੱਚ ਸਿਰਫ ਇਸ ਨੂੰ ਚਿੰਨਤ ਕੀਤਾ ਗਿਆ ਵੀ ਇਹ ਐਜੂਕੇਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ ਪ੍ਰਮੋਸ਼ਨ ਦੇ ਵਿੱਚ ਵੀ ਹੋਣਾ ਚਾਹੀਦਾ ਉਹ ਫੈਸਲੇ ਦਾ ਹਿੱਸਾ ਨਹੀਂ ਆ ਸੋ ਅਸੀਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਨੀ ਕਿ ਜੋ ਸਾਡਾ ਇਸੇ ਵળે ਪਿਛੜਾਪਨ ਹੈ ਇਹਨੂੰ ਦੂਰ ਕਰਨ ਬਾਅਦ ਐਜੂਕੇਸ਼ਨ ਦੇ ਤੇ ਪ੍ਰਮੋਸ਼ਨ ਦੇ ਨਾਲ-ਨਾਲ ਹੋਰ ਸਾਰੇ ਖੇਤਰਾਂ ਦੇ ਵਿੱਚ ਇਹਨੂੰ ਜਿਹੜਾ ਲਾਗੂ ਕੀਤਾ ਜਾਣਾ ਚਾਹੀਦਾ ਇਹ ਸਾਡੀਆਂ ਜਿਹੜੀਆਂ ਜਿਹੜੀਆਂ ਪ੍ਰਾਇੋਰਟੀ ਨੇ ਸੋ ਇਸ ਲਈ ਅਸੀਂ ਪ੍ਰੈਸ ਰਾਈ ਆਪਜੀ ਦਾ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਸਾਨੂੰ ਇੱਕ ਪੈਨਲ ਮੀਟਿੰਗ ਦਿੱਤੀ ਜਾਵੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਇਸ ਨੂੰ ਨਵੀਂ ਸੂਚੀ ਦੇ ਵਿੱਚ ਸਵਿਧਾਂਤੀ ਦੇ ਵਿੱਚ ਜਿਹੜਾ ਦਰਜ ਕੀਤਾ ਜਾਣਾ ਚਾਹੀਦਾ ਸੋ ਆਪ ਸਭ ਦਾ ਜਿਹੜਾ ਬਹੁਤ ਬਹੁਤ ਸਾਡੇ ਵੱਲੋਂ ਧੰਨਵਾਦ ਹੈ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ ਆਂ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ